ਪਿੰਡਾਂ ਦੇ ਪੰਚਾਇਤ ਮੈਂਬਰ ਸਾਹਿਬਾਨ ਤੇ ਸਾਡੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਔਰਤ ਭੈਣਾਂ, ਆਪਾਂ ਜਦੋਂ ਅੱਜ ਇਹੋ ਜਿਹੀ ਹਾਲਤ ਦੇ ਵਿੱਚ ਐਸਐਸਪੀ ਨੂੰ ਮਿਲਣ ਆਏ ਆ, ਆਪਣੇ ਸਮਝਣ ਵਾਲੀ ਗੱਲ ਇਹ ਆ, ਅਸੀਂ ਅਧਿਆਪਕ ਆਂ, ਕੁੱਲ ਸਮਾਜ ਦੇ ਵਿੱਚ ਲੋਕਾਂ 'ਚ ਵਿਚਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ। ਇਹ ਬਹੁਤ ਦੁੱਖ ਭਰੀ ਤੇ ਮਾੜੀ ਘਟਨਾ ਵਾਪਰੀ ਆ। ਪਹਿਲਾ ਪੁਆਇੰਟ ਇਹ ਆ ਵੀ ਇਹ ਬਹੁਤ ਜ਼ਿਆਦਾ ਦੁੱਖ ਭਰੀ ਤੇ ਮਾੜੀ ਘਟਨਾ ਵਾਪਰੀ ਆ। ਇੱਕ ਵਿਦਿਆਰਥੀ ਦਾ ਚਲੇ ਜਾਣਾ ਬਹੁਤ ਦੁੱਖ ਭਰੀ ਗੱਲ, ਪਰਿਵਾਰ ਨਾਲ ਡੂੰਘਾ ਅਸੀਂ ਅਫਸੋਸ ਜ਼ਾਹਰ ਕਰਦੇ ਹਾਂ। ਪਰ ਇਹਦੇ ਵਿੱਚ ਦੋਸ਼ੀ ਕੌਣ ਆ? ਇੱਥੇ ਇੱਥੇ ਇਹ ਇਹ ਗੱਲ ਟਿੱਕਣ ਦੀ, ਇੱਥੇ ਗੱਲ ਸਮਝਣ ਵਾਲੀ ਆ ਵੀ ਕੋਈ ਵਿਦਿਆਰਥੀ ਸ਼ਰਾਰਤ ਕਰਦੇ ਆ, ਸ਼ਰਾਰਤ ਨਾ ਸਹਿਣਯੋਗ ਕਰਦੇ ਆ, ਲੜਕੀਆਂ ਨਾਲ ਕਰਦੇ ਆ, ਬੱਚੀਆਂ ਨਾਲ ਕਰਦੇ ਆ, ਫਿਰ ਸਕੂਲਾਂ ਦੇ ਵਿੱਚ ਟੀਚਰਾਂ ਨੇ ਹਟਾਉਣਾ ਉਹਨਾਂ ਨੂੰ। ਕੋਈ ਵੀ ਵਿਅਕਤੀ ਆਪਣੇ ਘਰ ਦੇ ਸਾਹਮਣੇ ਲੜਕੀ ਨੂੰ ਨਹੀਂ ਖੜ ਸਕਦਾ। ਅਧਿਆਪਕਾਂ ਤੇ ਉਹਨੂੰ ਇੰਨਾ ਭਰੋਸਾ ਵੀ ਅਧਿਆਪਕਾਂ ਕੋਲੇ ਸੱਤ ਘੰਟੇ ਉਹ ਲੜਕੀ ਸਕੂਲ ਦੇ ਵਿੱਚ ਰਹਿੰਦੀ। ਸੁਸਾਇਟੀ ਦਾ, ਸਮਾਜ ਦਾ ਅਧਿਆਪਕਾਂ ਤੇ ਇੰਨਾ ਭਰੋਸਾ, ਉਹ ਭਰੋਸਾ ਅਸੀਂ ਫਿਰ ਕਾਇਮ ਰੱਖਣ ਦੀ ਖਾਤਰ ਸਖਤੀ ਵੀ ਕਰਨੀ ਪੈਂਦੀ ਹੈ। ਪਰ ਇਹਦੇ ਨਾਲ ਨਾਲ ਸਮੱਸਿਆਵਾਂ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਖੜਾ। ਮੋਗੇ ਜ਼ਿਲ੍ਹੇ ਦੇ ਵਿੱਚ ਚੁਰਾਸੀ ਸੀਨੀਅਰ ਸੈਕੰਡਰੀ ਸਕੂਲ ਆ, ਉਹਨਾਂ ਵਿੱਚ ਅਠਵੰਜਾ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੀ ਹੈ। ਧਰਮਕੋਟ ਦੇ ਦੋਨੇ ਬਲਾਕ ਇੱਕ ਤੇ ਦੋ, ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ ਸਕੂਲ, ਇਹਨਾਂ ਇਹਨਾਂ ਚਾਰਾਂ ਬਲਾਕਾਂ ਦੇ ਵਿੱਚ ਪੰਜਾਹ ਪਰਸੈਂਟ ਸਟਾਫ ਹੀ ਹੈ ਨਹੀਂ। ਜਿੰਨਾ ਇੰਟਰਨੈਟ ਤੇ ਹੋਰ ਸਾਰੇ ਕਿਸੇ ਤੇ ਲੱਚਰ ਸੱਭਿਆਚਾਰ ਪਰੋਸਾ ਜਾ ਰਿਹਾ, ਉਹਦੇ ਲਈ ਸਾਰੇ ਕਾਸੇ ਲਈ ਇੱਥੋਂ ਦੀ ਸਟੇਟ ਜ਼ਿੰਮੇਵਾਰ ਆ। ਇਹ ਸਟੇਟ ਨਿਸ਼ਾਨੇ ਤੇ ਆ। ਜੇ ਸਾਨੂੰ ਅੱਜ ਪਰਿਵਾਰ ਦੇ ਜਿੰਨਾ ਜਿਹੜੇ ਪਰਿਵਾਰ ਨਾਲ ਇੰਨਾ ਡੂੰਘਾ ਦੁੱਖ ਆ, ਉਸ ਪਰਿਵਾਰ ਸਾਨੂੰ ਸਾਹਮਣੋਂ ਸਾਹਮਣੇ ਖੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹਾ ਕੋਈ ਮਸਲਾ ਨਹੀਂ, ਅਸੀਂ ਪਰਿਵਾਰ ਦੇ ਵੀ ਡੂੰਘੇ ਦੁੱਖ ਦੇ ਵਿੱਚ ਸ਼ਰੀਕ ਹਾਂ। ਬੱਚੇ ਦੀ ਸਤਾਰਾਂ ਸਾਲ ਦੇ ਬੱਚੇ ਦੀ ਮੌਤ ਹੋਣੀ ਬਹੁਤ ਦੁੱਖ ਭਰੀ ਘਟਨਾ, ਸਮੁੱਚੇ ਅਧਿਆਪਕ ਭਾਈਚਾਰੇ ਨੂੰ ਬੜਾ ਦੁੱਖ ਹੈ ਇਸ ਗੱਲ ਦੇ ਉੱਤੇ, ਪੰਚਾਇਤਾਂ ਨੂੰ ਬੜਾ ਇਸ ਗੱਲ ਦੁੱਖ ਦੁੱਖ ਆ। ਪਰ ਇਹ ਦੁਰਘਟਨਾ ਵਾਪਰ ਗਈ। ਮੈਸ ਜਿਹੜੀ ਮੈਨੇਜਮੈਂਟ ਆ ਜਿਹੜੀ ਸਰਕਾਰ ਦੀ, ਉਸ ਮੈਸ ਮੈਨੇਜਮੈਂਟ ਦੇ ਵਿੱਚ ਇਹ ਦੁਰਘਟਨਾ ਵਾਪਰ ਗਈ, ਬੱਚੇ ਦੀ ਮੌਤ ਹੋ ਗਈ, ਪਰ ਇਹਦੇ ਦੋਸ਼ੀ ਅਧਿਆਪਕ ਨਹੀਂ। ਅਸੀਂ ਮਾਣਯੋਗ ਐਸਐਸਪੀ ਨੂੰ ਮਿਲੇ ਆ, ਉਹਨਾਂ ਨੇ ਜਿਹੜੀ ਇਹਦੀ ਮਸਲੇ ਦੀ ਇਨਕੁਆਇਰੀ ਆ, ਉਹ ਐਸਪੀਐਚ ਜਿਹੜੇ ਸਭ ਤੋਂ ਸੀਨੀਅਰ ਅਧਿਕਾਰੀ ਆ ਜ਼ਿਲ੍ਹੇ ਦੇ, ਸੁਪਰਡੈਂਟ ਆਫ ਪੁਲਿਸ ਹੈੱਡਕੁਆਟਰ, ਉਹਨਾਂ ਕੋਲੇ ਇਨਕੁਆਇਰੀ ਲਈ ਆ। ਨਾਲ ਦੀ ਨਾਲ ਅਸੀਂ ਉਹਨਾਂ ਨੂੰ ਅਪੀਲ ਕੀਤੀ ਸੀ ਵੀ ਅਧਿਆਪਕ ਸਮਾਜ ਦਾ ਇੱਕ ਬਹੁਤ ਸਨਮਾਨਯੋਗ ਪਾਤਰ ਆ, ਫਿਰ ਸਾਡੀ ਇਹ ਬੇਨਤੀ ਆ ਵੀ ਇਸ ਅਧਿਆਪਕਾ ਜਿਹੜੇ ਸਰਕਾਰੀ ਮੁਲਾਜ਼ਮ ਆ, ਉਹ ਭੱਜ ਕੇ ਕਿਤੇ ਨਹੀਂ ਜਾ ਸਕਦੇ। ਕਿੰਨੇ ਕੁ ਦਿਨ ਭੱਜਣਗੇ ਉਹ? ਅਸੀਂ ਜੇ ਸਾਡੇ ਇਨਕੁਆਇਰੀ ਦੇ ਵਿੱਚ ਜੇ ਸਾਡੇ ਬੰਦੇ ਦੋਸ਼ੀ, ਅਸੀਂ ਆਪ ਇੱਥੇ ਲਿਆਵਾਂਗੇ, ਅਸੀਂ ਲਿਆਵਾਂਗੇ ਦੋ ਹਜ਼ਾਰ ਬੰਦਾ, ਤਿੰਨ ਹਜ਼ਾਰ, ਜਦੋਂ ਉਹਨਾਂ ਨੂੰ ਇੱਥੇ ਫੜਾ ਜਾਂਗੇ ਲਿਆ ਕੇ, ਤੁਸੀਂ ਫੜ ਲਿਓ ਉਹਨਾਂ ਨੂੰ ਇੱਥੇ। ਪਰ ਓਨਾ ਚਿਰ ਕਿਸੇ ਵੀ ਅਧਿਆਪਕ ਦੇ ਘਰ ਰੇਡ ਨਾ ਮਾਰੀ ਜਾਵੇ।
ਇਹ ਬਹੁਤ ਸ਼ਰਮਨਾਕ ਵਰਤਾਰਾ ਹੋਊਗਾ ਵੀ ਅਧਿਆਪਕ ਦੇ ਉਹਨਾਂ ਤੇ ਕਿਹੋ ਜਿਹਾ ਦੋਸ਼ ਲੱਗਿਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਓਨਾ ਚਿਰ ਅਸੀਂ ਇਸ ਮਸਲੇ ਤੇ ਅਰੈਸਟ ਸਟੇ ਕਰਦੇ ਹਾਂ, ਜਿੰਨਾ ਚਿਰ ਪੜਤਾਲ ਹੁੰਦੀ ਆ ਅਸੀਂ ਕੋਈ ਗ੍ਰਿਫਤਾਰੀ ਨਹੀਂ ਕਰਦੇ। ਪੜਤਾਲ ਦੇ ਵਿੱਚ ਜਿਹੜੇ ਹੋਰ ਪੱਖ ਆ ਅਸੀਂ ਉਹਨਾਂ ਸਾਹਮਣੇ ਰੱਖਿਆ ਵੀ ਡੂੰਘਾਈ ਨਾਲ ਪੜਤਾਲ ਕਰੋ, ਕੋਈ ਵੀਡੀਓ ਆ, ਬੱਚੇ ਦੇ ਮੈਡੀਕਲ ਸਰਟੀਫਿਕੇਟ ਆ, ਪੋਸਟਮਾਰਟਮ ਰਿਪੋਰਟ ਆ, ਸਾਰੀਆਂ ਗੱਲਾਂ ਦੀ ਕਰੋ, ਪੰਚਾਇਤ ਤੋਂ ਲਓ, ਸਕੂਲ ਤੋਂ ਲਓ, ਪੜਤਾਲ ਕਰੋ। ਪੜਤਾਲ ਹੋ ਕੇ ਅਸੀਂ ਤਾਂ ਜਿਹੜੀ ਆਪ ਜਥੇਬੰਦਕ ਪੜਤਾਲ ਕੀਤੀ ਆ ਜਾਂ ਸਾਡੇ ਡਿਪਾਰਟਮੈਂਟ ਨੇ ਵੀ ਪੜਤਾਲ ਕੀਤੀ ਆ, ਸਾਡੇ ਜਿਹੜੇ ਅਧਿਆਪਕ ਸਾਥੀ ਆ ਉਹਨਾਂ ਦਾ ਇਸ ਮਸਲੇ ਦੇ ਵਿੱਚ ਕੋਈ ਦੋਸ਼ ਨਹੀਂ। ਇਹ ਪੁਲਿਸ ਦੀ ਰਿਪੋਰਟ ਦੇ ਵਿੱਚ ਵੀ ਆ ਜਾਊਗਾ। ਅਸੀਂ ਇਸ ਸੰਘਰਸ਼ ਦੇ ਵਿੱਚ ਜਿਹੜੇ ਸਾਡੇ ਪਰਿਵਾਰ ਨਾਲ ਜਿੱਥੇ ਅਫਸੋਸ ਪ੍ਰਗਟ ਕਰਦੇ ਆ, ਉੱਥੇ ਅਸੀਂ ਜਿਹੜੇ ਅਧਿਆਪਕਾਂ ਦੇ ਨਾਲ ਵੀ ਖੜੇ ਆ। ਇਹੋ ਜਿਹੀਆਂ ਜੇ ਹਾਲਤਾਂ ਵਾਪਰਦੀਆਂ ਰਹਿਣਗੀਆਂ ਤਾਂ ਫਿਰ ਸਾਨੂੰ ਸਕੂਲ ਚਲਾਉਣੇ ਬਹੁਤ ਔਖੇ ਹੋ ਜਾਣਗੇ। ਵੱਡੀ ਵੱਡੀ ਗਿਣਤੀ ਵਾਲੇ ਪੰਜ ਸੌ, ਸੱਤ ਸੌ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ, ਸਤਾਰਾਂ ਸਤਾਰਾਂ ਸੌ ਦੀ ਗਿਣਤੀ ਵਾਲੇ ਮੋਗੇ ਜ਼ਿਲ੍ਹੇ 'ਚ ਬਹੁਤ ਵੱਡੇ ਸਕੂਲ ਆ, ਉਹਨਾਂ ਸਕੂਲਾਂ ਨੂੰ ਅਸੀਂ ਕਿਵੇਂ ਚਲਾ ਪਾਵਾਂਗੇ? ਇਸ ਕਰਕੇ ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਸਾਥੀ ਆਏ ਆ। ਐਸਐਸਪੀ ਨੂੰ ਪੜਤਾਲ ਲੱਗ ਗਈ ਇਸ ਮਸਲੇ ਉੱਤੇ, ਪੜਤਾਲ ਦੇ ਵਿੱਚ ਆਪਣੇ ਤੱਥ ਰੱਖਾਂਗੇ, ਵੇਟ ਕਰਾਂਗੇ, ਦੁਬਾਰਾ ਉਹਨਾਂ ਨੂੰ ਮੰਗ ਕਰਾਂਗੇ ਵੀ ਇਸ ਪਰਚੇ ਨੂੰ ਰੱਦ ਕੀਤਾ ਜਾਵੇ। ਤੇ ਇਸ ਤੋਂ ਬਾਅਦ ਡੀਪੀਆਈ ਸੈਕੰਡਰੀ ਕੋਲੇ ਵੀ ਜਾਵਾਂਗੇ ਵੀ ਜਿਹੜੇ ਉਹ ਸਾਡੀ ਹਲੇ ਛੁੱਟੀਆਂ ਸੀਗੀਆਂ, ਸਾਡੇ ਕੋਲੇ ਰਿਪੋਰਟ ਨਹੀਂ ਆਈ, ਵੀ ਸਾਡੇ ਕੋਲੇ ਰਿਪੋਰਟ ਇਹ ਆਈ ਹੈ ਵੀ ਮਹਿਕਮੇ ਨੇ ਸਾਡੇ ਛੇ ਅਧਿਆਪਕਾਂ ਨੂੰ ਮੁਅੱਤਲ ਕਰਤਾ। ਉਹ ਹੈੱਡਕੁਆਟਰ ਤੇ ਜਾ ਕੇ ਮਿਲਾਂਗੇ ਵੀ ਉਹਨਾਂ ਛੇਆਂ ਨੂੰ ਤੁਸੀਂ ਬਿਨਾਂ ਕਿਸੇ ਪੜਤਾਲ ਤੋਂ ਕੋਈ ਡਿਪਾਰਟਮੈਂਟਲ, ਇਹ ਸਾਡਾ ਨਖਿੱਧ ਡਿਪਾਰਟਮੈਂਟ ਆ ਸਿੱਖਿਆ ਡਿਪਾਰਟਮੈਂਟ, ਇੱਥੋਂ ਦੇ ਅਧਿਕਾਰੀ ਏਸੀਆਂ 'ਚ ਬਹਿ ਕੇ ਕੁਛ ਨਹੀਂ ਜਾਣਦੇ, ਥੱਲੋਂ ਕੋਈ ਰਿਪੋਰਟ ਨਹੀਂ ਗਿੜੀ ਉਹਦੀ, ਕੁਛ ਨਹੀਂ ਗਿਆ, F I R F I R ਕਿਸੇ ਤੇ ਵੀ ਹੋ ਸਕਦੀ ਹੈ। ਚੱਕ ਕੇ ਛੇ ਦੇ ਛੇ ਅਧਿਆਪਕਾਂ ਨੂੰ ਮੁਅੱਤਲ ਕਰਤਾ ਉਹਨੇ, ਗਲਤ ਆ। ਜਿਹੜਾ ਡੀਪੀਆਈ ਸੈਕੰਡਰੀ ਦਾ ਜਿਹੜਾ ਰੋਖਾ ਗਲਤ ਆ। ਉਹਨਾਂ ਨੂੰ ਛੱਬੀ ਤਰੀਕ ਨੂੰ ਅਸੀਂ ਛੱਬੀ ਸਤੰਬਰ ਨੂੰ ਡੀਪੀਆਈ ਸੈਕੰਡਰੀ ਨੂੰ ਇਸ ਮਸਲੇ ਤੇ ਮਿਲ ਕੇ ਆਵਾਂਗੇ, ਉਹਨਾਂ ਨੂੰ ਕਹਿ ਕੇ ਆਵਾਂਗੇ ਵੀ ਜਿਹੜੇ ਤੁਸੀਂ ਛੇ ਅਧਿਆਪਕ ਇਹ ਮੁਅੱਤਲ ਕੀਤੇ ਆ, ਇਹਨਾਂ ਛੇ ਅਧਿਆਪਕਾਂ ਨੂੰ ਬਹਾਲ ਕਰੋ ਤਾਂ ਕਿ ਛੇ ਅਧਿਆਪਕ ਜਿਹੜੀ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ ਉਹ ਸਕੂਲਾਂ 'ਚ ਜਾ ਕੇ ਪੜ੍ਹਾਉਣਗੇ। ਅਗਲੀ ਵਾਰ ਗਵਰਨਮੈਂਟ TEACHER NEWSE ਤੋਂ ਸਾਥੀ ਗੁਰਪ੍ਰੀਤ ਅੰਮੀ ਗੱਲ ਕਰ।